ਜੀ ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਵਲੌਗ ਦੇ ਨਾਲ। ਚੁਬਰੋ ਟੋਏ ਦੀ ਸਾਫ ਸਫਾਈ ਕਰਦੇ ਆਂ। ਲਾ ਦਾ ਜੋਬਰ ਨੇ ਦੇਖਦਾ ਜੋ ਤੇ ਪ੍ਰੋਸੀਜਰ ਬਾਲਾ ਡੂੰਘਾ ਨਾ ਕਰੀ। ਓਏ ਉਹ ਪਰਲਾ ਪਰਲਾ ਹੀ ਛੱਡ ਦੇ, ਪਰਾਂ ਚੱਕ ਕੇ ਕਰਾਂ। ਪਰਾਂ ਵਾਲੇ ਪਾਸੇ ਛੱਡ ਦੂਗਾ ਚਾਰ ਜਾ। ਪਿੱਛੇ ਡਰਦਾ ਇਹ ਵੀ ਚੜੇ ਨਾ ਚੜੇ। ਹਾਂ ਛੇੜਤਾ। ਹਾਂ ਚੜ ਗਿਆ ਚੜ ਗਿਆ ਚੜ ਗਿਆ। ਫਿੱਟ ਨਾ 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 ਇੱਕੋ ਲੱਤ ਨਹੀਂ। ਓਕੇ ਹੋ ਗਿਆ ਕੰਮ ਇਹਦਾ। ਲਫਾਫਾ ਲਿਆ ਦਿੰਨੇ ਆ, ਲਿਆਉਣੇ ਲਫਾਫਾ। ਜਾਮਣਾ ਖਵਾ ਕੇ ਭੇਜਾਂਗੇ। ਜਾਮਣਾ ਖਾਊਗਾ ਮੁੰਡਾ। ਖੜਾ ਟਰੈਕਟਰ ਜੋਬਰ ਆਪਣਾ ਕਾ ਖੜਾ ਸਾਈਡ ਤੇ ਲਾਈ ਗੱਡੀ। ਇਹਦੇ ਵੀ ਟਾਈਮ ਆਊਗਾ, ਫਿਰ ਦੇਖਾਂਗੇ ਝੱਟ ਦੇ ਨਾਲ। ਆਫ ਹੀ ਵਾਧੂ ਜਮਾ ਨਵਾਂ ਲਫਾਫਾ ਲੈ ਜਾਵਾਂਗੇ ਇਹਦੇ ਵਾਸਤੇ ਆਪਾਂ। ਖਾਸੇ ਆ ਗਈ ਇੱਕ ਬਾਹਲੇ ਹੋ ਗਏ ਸੀ ਉਹ। ਲਓ ਜੀ ਮੀਂਹ ਆਊ ਤਾਂ ਆਉਂਦਾ ਨਹੀਂ, ਅਸੀਂ ਰੇਹ ਡੇਗਣੀ ਐ। ਰੇਹ ਡੇਗਦੀ ਐ, ਰੇਹ ਡੇਗਦੀ ਐ। ਮਹਾ ਮੀਂਹ ਆਊਗਾ,
ਦੇਖ ਦੋ ਰੇਟਾ ਕੀ ਹੈ।
ਦੇਖ ਜਾਮਣਾ ਜਾਮਨ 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 ਹੋਈ ਵੀ ਨੇ। ਜਾਮਣਾ ਹੀ ਕਿਰਦੀਆਂ ਬੜੀਆਂ ਨੇ ਇਹਦੇ ਮੀਂਹ ਦੇ ਨਾਲ। ਆਦੇ ਹਵਾ ਚੱਲੀ ਨਹੀਂ, ਇਹਦੇ ਐ ਡਿੱਗਣੀ ਆ। ਦੇਖ ਭਰਿਆ ਪਿਆ ਨੇ।
ਜਾਮਣਾ ਹੈਗੀਆਂ ਵਧੀਆ ਨੇ।
ਜਾਮਣਾ ਗੁੱਦ ਵਾਲੀ ਐ, ਐਡੀ ਐਡੀ ਜਾਮਣਾ ਗੁਲਾਬ ਜਾਮਣ ਵਰਗੀ ਐ। ਆ ਗਿਆ ਲੈ ਮੀਂਹ ਦਾ ਮਿੱਤਰਾ, ਹਨਾ ਮੀਂਹ ਤਾਂ ਆ ਗਿਆ। ਮੋਟਰ ਬੰਦ ਹੀ ਨਾ ਕਰ ਦਈਏ। ਲਓ ਮਿੱਤਰੋ ਚੇੜ ਕਰਦੇ ਆ ਬੁੜੇ ਨਾਲ।
ਹੈ
ਵਾਲੀ ਲਾਈਟ ਲਾ ਕੇ ਰਾਤ ਨੂੰ ਵੀ ਕਰਨੀ ਪਊ।
ਸਹੀ ਗੱਲ ਹੈ।
ਇਹ ਭਾਈ ਇਹ ਜੀਵਨ ਤੈਨੂੰ ਕੋਈ ਨਹੀਂ, ਹਟ ਜਾ ਤੂੰ ਥੋੜਾ ਜਿਹਾ ਚਿਰ। ਹਟ ਜਾ, ਮੇਰੇ ਪੈਰ ਜਿਸ ਤਰ੍ਹਾਂ ਮੇਰੇ ਜਗ੍ਹਾ ਹੈ ਨਹੀਂ ਇਹਦੇ ਨਾਲ
ਗਾਹਾਂ ਇਹਦਾ ਲੈ ਗਾ।
ਮਾਰਾ ਨਾ ਲਾ ਦੀ। ਚੱਲ ਓਏ ਕਿੱਦਾਂ ਮੇਰਾ ਉਹ ਰੱਬ ਲਾ ਕੇ
ਉੱਥੇ ਸਾਰਾ ਸਾਰਾ ਛੇੜਦਾ ਫਾਰਮੂਲਾ ਫਾਰਮੂਲਾ ਮੇਰਾ ਦਾ
ਜਾਮਣ ਤੋੜ
ਭੈੜੀ ਹੋ ਗਈ ਤਾਂ ਬਈ। ਉਹ ਮੀਂਹ ਉਤਰਿਆ ਫੁੱਲ, ਜੀਰੀ ਚ ਆਪਣੇ ਪਾਣੀ ਸੁਕਾਤਾ ਸੀਗਾ। ਹਾਂ ਓਏ ਲਾ ਦੀਏ, ਛੱਡ ਦੀਏ।
ਲਾਈਟ ਆ ਗਈ ਨਾਲੇ ਮੋਟਰ ਚਲਾ ਦੇ। ਮੋਟਰ ਚਲਾ ਐ ਐ ਚ ਚਲਾ ਦੇ, ਮੇਰੀ ਮੱਕੀ ਖਾਲੀ ਹੈ। ਤਿੰਨ ਤਿੰਨ ਵਾਰੀ ਭਰਤੀ।
ਚੱਲ ਹੁਣ ਤਾਂ ਫਿਰ ਅੱਜ ਤਾਂ ਫਿਰ ਅੱਜ ਮੇਰੀ ਕੋਈ ਖੋਟ ਨਹੀਂ ਹੈ, ਅੱਜ ਰੱਬ ਨੇ ਆਪ ਬਾਰਿਸ਼ ਪਾਈ ਹੈਗੀ ਕਿਆਰਾ ਭਰਨ ਵਾਸਤੇ, ਹਨਾ।
ਹੁਣ ਤਾਂ ਹੁਣ ਤਾਂ ਕਿਸੇ ਦਾ ਨਹੀਂ ਹੈਗਾ।
ਫੁੱਲ ਉਤਰਿਆ ਨਹੀਂ ਦੇਖ
ਇਹਦਾ ਖਿੱਲਾ ਬਣ ਗਿਆ ਨਹੀਂ ਇਹਦਾ। ਚੱਲ ਕੋਈ ਗੱਲ।
ਮਿੱਤਰੋ, ਨੁਕਸਾਨ ਇਹੋ ਜਿਹੇ ਬੰਦੇ ਕਰਦੇ ਨੇ ਆ ਕੇ। ਉਹ ਦੇਖੋ ਕਿਵੇਂ ਚੜਿਆ ਖੜਾ ਤਾਂ। ਨਾ ਮੈਂ ਤਾਂ ਸਾਰ ਲੂੰਗਾ, ਤੂੰ ਹੀ ਖਾ ਲੈ। ਨੁਕਸਾਨ ਦੇ ਵੈਰੀ ਨੇ ਇਹ। ਆਲਾ ਕੀ ਕਰੂ, ਵਾਲਿਆਂ ਨੂੰ ਬੁਲਾ ਲੈਂਦਾ। ਆਹ ਚੜਿਆ ਖੜਾ ਅੰਬ ਖਾਈ ਜਾਂਦਾ। ਜਿਹੜੇ ਚਾਰ ਅੰਬ ਸੀਗੇ ਸੂਤ ਲਏ ਨੇ, ਖਾ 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 ਗੁੱਟਲੀਆਂ ਚ ਸੂਏ ਛੱਡ ਦਿੰਦਾ ਵੀ ਨਾ ਪਤਾ ਲੱਗੇ। ਲੋ ਵੀ ਚੋਬਰੋ ਪਹੁੰਚ ਗਏ ਮੁੰਡਿਆਂ ਲਵੇ। ਹਾਂ ਸੰਦ ਸੰਦ ਤਾਂ ਜਿੰਦਰਾ ਇਹਦਾ ਰੱਬ ਕਿ ਨਹੀਂ ਕਰ ਗਿਆ ਨਿੱਕੇ ਹੋਏ। ਆ ਬਹੁਤ ਆ ਗਈ ਚੋਬਰਾਂ ਦੀ ਸਪਰੇਅ ਘਾਲਦੀ ਐ ਇਹਨੇ। ਚੂਹੇ ਖਾ ਗਏ ਯਾਰ, ਇਹ ਸਿੱਜਰ ਹੀ ਹੋ ਗਈ ਖੜ ਗਈ। ਚੂਹੇ ਖਾ ਕੇ ਪਤਾ ਨਹੀਂ ਹੋਈ ਨਹੀਂ ਹੈਗੀ। ਹੂੰ ਤਿਆਰੀ ਹੈ। ਹੂੰ
ਤੇਰੇ ਮੱਕੀ ਦੇ ਕੱਦ ਤੇ ਦਾ ਫਰਕ ਹੈ ਨਹੀਂਗਾ।
ਕਿਵੇਂ?
ਮੱਕੀ ਦਾ ਛੋਟਾ ਯਾਰ।
ਨਹੀਂ ਨਹੀਂ, ਮੈਨੂੰ ਕਹਿੰਦੇ ਨੇ ਸਾਡੇ ਲਈ ਮੱਕੀ ਦਾ ਛੋਟਾ।
ਹੈ
ਇਹ ਤਾਂ ਲੋਕਾਂ ਦਾ ਹੀ ਆ, ਲੋਕ ਤਾਂ ਵਾਲੇ ਕੁਝ ਕਹਿੰਦੇ ਨੇ। ਆਪਦਾ ਸਿਸਟਮ ਹਿਸਾਬ ਦੇਖੇ। ਹੋ ਲਾਈਨਾਂ ਹੀ ਵਾਲੀਆਂ ਚੱਲਦੀਆਂ ਨੇ ਆਪਣੇ ਉੱਤੋਂ ਦੀ ਆ।
ਆਏ ਹਾਏ ਓਏ।
ਜੋ ਜੀ ਕਰਦਾ ਜਦੋਂ ਆਹ ਲਾਈਟ ਵਗ ਜਾਂਦੀ ਸਾਨੂੰ ਪਾਣੀ ਲੋੜ ਹੁੰਦੀ ਸੀ, ਉਹ ਤੇ ਕੁੰਡੀ ਧਰ ਲੈਂਦੇ ਹੈਗੇ ਤਾਂ ਵਾਲੀ ਤੇ, ਹਨਾ।
ਹੋਰ ਹੋਰ
ਉਹਦੇ ਉਹਦੇ ਵੱਡੀਆਂ ਤੇ ਧਰ ਕੇ ਚਲਾ ਦਿੰਦੇ ਹੈਗੇ। ਉਹ ਤਾਂ ਚੌਵੀ ਘੰਟੇ ਖੜਕਾ ਸੁਣੀ ਜਾਂਦਾ ਨਾ, ਸੀ ਸੀ ਹੋਈ ਜਾਂਦੀ ਹੈ। ਰਾਤ ਬਰਾਤੇ ਲਾਉਣੀ ਹੈ ਜੇ ਬਲਮ ਲਾਉਣਾ ਤਾਂ ਉਹ ਜਮਾ ਤਾਂ ਪਤਲੀ ਤਾਰਾ ਜਿਹੜੀ ਉਹ ਤੇ ਧਰ ਲੈਂਦੇ ਹੈਗੇ।
ਉਹ ਲੱਗਿਆ ਹੋਇਆ ਖੰਭੇ ਦੇ ਉੱਥੋਂ ਖਿੱਚ ਲੈਂਦੀ ਰੇਂਜ ਉਹ ਤਾਂ।
ਅਸਲ ਤਾਂ ਆਪੇ ਖਿੱਚ ਲੈਂਦਾ ਇਹ। ਜੇ ਕਈ ਵਾਰ ਨਹੀਂ ਵੀ ਲੋੜ, ਉਹ ਜਮਾ ਪਤਲੀ ਤਾਰਾ ਇੱਕ ਤਾਂ ਉਹ ਵਿਚਾਲੇ ਆ ਉਂਗਲ ਲਵੇ ਇੱਥੇ, ਉਹ ਤੇ ਧਰ ਲੈਣਾ ਸਿੱਧੀ ਤਾਰਾ। ਬੱਲਮ ਉਹ ਚਲਾ ਆਂਦੀ ਹੈ, ਮੋਟਰ ਆ ਚਲਾ ਆਂਦਾ ਚੱਲ।
ਉਹ ਦੇਖੀ ਉਧਰ, ਉਹ ਦਿਖਾ ਉਧਰ ਚੋਬਰ ਕਰੇ ਹਲ ਲਾਉਂਦਾ ਦੇਖਿਆ ਕਦੇ?
ਉਹ ਦੇਖੋ
ਪੂਰਾ ਜੋਰਾਂ ਤੇ ਹੈਗਾ ਮਾ
ਦਿਖਾਉਂਦਾ ਬ੍ਰੇਕਾਂ ਤੇ।
ਜਮਾ ਉਹ ਵੀ ਮਿੱਤਰੋ ਚੱਲ ਪਏ ਖੇਤ। ਬਹੁਤ ਦੇਖੋ, ਫਿਰਦੇ ਨੇ ਜਾਨਵਰ ਬੜੇ ਬੜੇ ਟਿੱਬਿਆਂ 'ਚ। ਦੋ ਬੋਰੀਆਂ ਧਰ ਲਏ ਆਪਾਂ ਨੇ, ਪਾਣੀ ਧਰ ਲਏ ਨਾਲ, ਤੇ ਇੱਕ ਆਹ ਬੋਰੀ ਪਿੱਛੇ ਡਿੱਗੀ ਹੈ, ਇੱਕ ਬੋਰੀ ਉੱਥੇ ਚੱਕ ਲਾਂਗੇ। ਬਾਕੀ ਦੁਬਾਰੇ ਉਰੇ ਆ ਜਾਂਗੇ, ਇੱਥੇ ਆ ਕੇ ਫੇਰ ਦੇਖ ਲਾਂਗੇ। ਤੇਰਾ ਉੱਥੇ ਆ ਕੇ ਕੰਮ ਨਿਬੇੜਿਆ ਆਉਂਦੇ ਨੇ ਮੁੰਡੇ ਉੱਪਰ ਆਉਂਦੇ। ਦੇਖੋ ਮਿੱਤਰੋ, ਦਿਖਾਉਣਾ ਤੁਹਾਨੂੰ ਅੱਜ ਪਿੰਡ ਵੀ ਦਿਖਾਵਾਂਗੇ ਨਾਲ ਪਿੰਡ ਦਾ ਫਿਰਨੀ, ਪਿੰਡ ਦੀ ਫਿਰਨੀ ਦਿਖਾਉਣਾ ਯਾਰ ਤੁਹਾਨੂੰ ਪਿੰਡ ਦਾ ਆਲਾ ਦਾ।
ਤੇ ਸ਼ੁਰੂ ਹੋ ਗਈ ਪਿੰਡ ਦੀ। ਆ ਗੋਗਾ ਵੀ ਚੱਲ ਪਿਆ ਰੇ ਲੱਗਾ। ਓਏ ਇਹ ਕੁੜੀਏ ਓਏ, ਜਵਾਕਾਂ ਦਾ ਸਾਰਾ ਨਮੂਨਾ ਵਧੀਆ, ਬਹੁਤ ਬਹੁਤ ਪਿਆਰਾ। ਖਾਸ ਖੇਡੀ ਨੇ ਉੱਪਰ ਬੈਠਾ ਜੀ, ਉੱਪਰ ਬੈਠੇ ਨੇ ਉੱਪਰ ਸਾਰੇ ਅੱਡੇ ਤੇ। ਵਧੀਆ ਵਧੀਆ। ਲਓ ਮਿੱਤਰੋ, ਅੱਧੇ ਅੱਧੀ ਫਿਰਨੀ ਦਿਖਾ ਦਿੱਤੀ ਆਪਾਂ ਨੇ, ਅੱਧਾ ਪਿੰਡ ਰਹਿ ਗਿਆ ਬਸ, ਅੱਧਾ ਪਿੰਡ ਆਪਾਂ ਨੇ ਦਿਖਾ ਦਿੱਤਾ। ਐ ਵੜਨਾ ਬਾਈ। ਲਓ, ਇੰਨੀ ਫਿਰਨੀ ਦਿਖਾ ਦਿੱਤੀ, ਹੁਣ ਆਪਾਂ ਜਾ ਰਹੇ ਹਾਂ ਅੱਗੇ।
ਮਿੱਤਰੋ ਚੱਲ ਪਈ ਜੋਬਰ, ਆਉਂਦੇ ਨੇ ਮੁੰਡੇ ਪਿੱਛੇ। ਸਿੜਤੀ ਬਸ ਦੋ ਵਾਰੀ ਤਾਂ ਇਹਨੇ ਸਿੜਤੀਆਂ, ਤੀਜੀ ਪਾ ਲਿਆ। ਲੱਗਣਾ ਤਾਂ ਕੀ ਆ ਯਾਰ, ਜੀਰੀ ਇੱਕ ਨੰਬਰ ਆਪਣੀ। ਇਹ ਮੁੱਕ ਗਈ ਦੀ ਮਿੱਤਰੋ ਆਪਣੀ, ਤਾਂ ਕਰਕੇ ਉਰੇ ਮਾੜਾ ਜਿਹਾ ਮੱਥੇ ਕੱਢ ਦਈਏ। ਆ ਪੱਥਰ ਇਹ ਤੱਕ ਆਈ ਹੋਈ ਹੈ। ਸਟਰਗਲ ਵਾਲਾ ਕਰਨਾ ਪੈਂਦਾ ਵੀਡੀਓ ਵਾਸਤੇ ਵੀ ਮਿੱਤਰੋ, ਹਨਾ ਓਏ? ਮੈਂ ਵੀਡੀਓ ਵਾਸਤੇ ਵੀ ਇੰਨਾ ਸਟਰਗਲ ਕਰਨਾ ਪੈਂਦਾ। ਨਾਲੇ ਰੇਹ ਡੇਗ ਰਿਹਾ, ਨਾਲੇ ਦਿਖਾ ਰਹੇ ਆ। ਦੇਖੋ ਨਹੀਂ ਹੈਗਾ ਪਤੰਦਰ।
ਕਿਉਂ?
ਉਹਦਾ ਮਿੰਟਾਂ ਚ ਆਕੜ ਜਾਂਦਾ।
ਅੱਛਾ ਯਾਰ, ਇਹ ਤਾਂ ਮਾੜੀ ਗੱਲ ਹੈ ਯਾਰ ਗੁੱਸਾ ਕਰਨਾ। ਠੀਕ ਆ, ਠੀਕ ਆ, ਵਧੀਆ। ਇੱਕ ਆ ਖੜਾ ਬਈ, ਇੱਕ ਉਹ ਫਿਰਦਾ। ਕੋਈ ਨਹੀਂ, ਬਸ ਡਿੱਗੂ ਯਾਰ ਵੀ ਸਮਾਰ ਕੇ ਕੱਚ।
ਲੈ ਵੀ ਮਿੱਤਰੋ, ਰੇ ਡੇਗਤੀ ਹੁਣ ਲੈ ਚੋਬਰ।
ਵਿੱਕੀ ਨੂੰ ਵੀ ਟ੍ਰੇਨ ਕਰੀ ਜਾਂਦੇ ਨਾਲ ਕਿਸੇ
ਡਿੱਗ ਗਈ।
ਹੂੰ ਹੋਰ ਹੁਣ ਕਿਉਂ ਵਿੱਕੀ?
ਹੈ। ਵਿੱਕੀ ਨੂੰ ਵੀ ਟ੍ਰੇਨ ਕਰਦਾ ਹੈ।
ਵਿੱਕੀ, ਤੂੰ ਵੀ ਲੱਗੇਗਾ ਰੇ ਡੇਗਣ ਓਏ?
ਰੇੜ ਡਿੱਗਣ ਵਾਰ ਲੱਗ ਜਾਣਗੇ ਤਾਂ ਗਾਹਾਂ ਵਾਲੀ ਵਾਰ ਲੱਗਣਾ।
ਹੈਂ, ਬਾਹਰ ਲੱਗ ਜੀ, ਗਾਹਾਂ ਨੂੰ ਪੂਰਾ ਹੋ ਜਾਏਗਾ।
ਹੁਣ ਪੂਰੀ ਹੋ ਗਈ, ਹੁਣ ਤਾਂ ਯਾਰ ਲੱਗਣਾ ਤਾਂ ਹੁਣ ਸੀ, ਹੁਣ ਪੂਰੀ ਹੋ ਗਈ
ਹੈਂ, ਲੈ ਆਪਣੇ ਮੋਟਰਸਾਈਕਲ ਖੜੇ ਨੇ ਗੱਡੀਆਂ।
ਹੈ ਜੀ।
ਕੜਾਹੀ ਨਾ, ਹੁਣ ਤਾਂ ਲੇਟ ਆ ਗਏ ਬ్రో। ਜ਼ੋਰ ਪੂਰਾ ਲੱਗਿਆ ਪਿਆ ਮੁੰਡਿਆਂ ਦਾ।
ਉਹ ਵੀ ਖੋਲਿਆ, ਉਹ
ਉਹ
ਉਹ ਤੇਰੀ
ਖਾਲੀ,
ਖਾਲੀ ਹੋ ਗਿਆ,
ਓਏ ਕੋਕੀ ਵਾਲਾ ਵੀ ਗਿਆ।
ਉਹ ਖਾਲੀ ਖੋਲਿਆ ਓਏ।
ਖਾਲੀ ਹੋ ਗਿਆ ਓਏ,
ਉਹ ਦੇਖੋ, ਖਾਲੀ ਹੋ ਗਿਆ।
ਹਣੀ ਵਾਲੇ ਦਾ ਧੂਆਂ ਵੇਖ ਓਏ ਲਾਟ।
ਖਾਲੀ ਹੋ ਗਿਆ ਤਾਂ ਲੈ ਖਾਲੀ
ਓਏ ਉਹ ਮਾਂਗਰ ਮਾਰੂ ਮੁੰਡਾ ਦਾ ਟਰੈਕਟਰ 'ਚ।
ਖਾਲੀ ਹੋ ਜਾਂਦਾ ਉਹ ਉਹ ਖਾਲੀ ਹੋ ਗਿਆ ਲੈ।
ਤੂੰ ਆ ਦੇਖੀ ਓਏ,
ਤੂੰ ਆਇਆ ਖਾਲੀ ਹੋ ਗਿਆ। ਹਾਂ, ਖਿੱਚਤਾ
ਕਹਿੰਦਾ ਕਹਿੰਦਾ ਤੂੰ ਤਾਂ ਵਗ ਜਾ ਉਹਦਾ ਪਾ ਦੇ।
ਬੈਠਾ ਕਿਹੜਾ ਇਹਦੇ ਓਏ ਕੋਕੀ ਵਾਲੇ ਤੇ?
ਹਿੰਦੀ ਬਹੁਤ। ਉਹ ਤਾਂ ਹੋਰ ਹੋਊ, ਅਰੋ ਮੋਟਾ ਹੈਗਾ।
ਉਹਦਾ ਤਾਂ ਫਿਰ
ਮੋਟਾ ਕਿਹੜਾ?
ਲੈ ਲੋ ਗਲਾ।
ਨਾ, ਉਹ ਥੋੜੀ ਆ।
ਮੈਨੂੰ ਤਾਂ ਉਹੀ ਲੱਗਦਾ।
ਉਹ ਨਹੀਂ ਹੈਗਾ।
ਕੇ ਵੀ ਆ,
ਹਾਂ, ਕੇ ਵੀ ਹੈਗਾ।
ਇਹ ਵੀ ਨਹੀਂ ਹੈਗਾ, ਕੇ ਵੀ ਨਹੀਂ
ਕੇ ਵੀ ਆ,
ਆ ਇਹਦੇ ਕਿਹੜਾ ਮੁਰਲੇ ਤੇ?
ਹੈਗਾ, ਕੇ ਵੀ ਤਾਂ ਨਹੀਂ ਹੈਗਾ, ਕੇ ਵੀ
ਕੇ ਵੀ ਆ, ਕੇ ਵੀ ਫਿਰਦਾ ਸਰੇ
ਕੇ ਵੀ ਫਿਰਦਾ।
ਤਾਂ ਪ੍ਰੀਤ ਤੇ ਆ ਯਾਰ। ਉਹੀ ਮੱਥਾ ਮਾਰੀਆਂ ਲੋਹੇ ਨਾਲ ਹੈ ਨਹੀਂ ਗੱਲਬਾਤ।
ਓਏ ਟਰੈਕਟਰ ਤਾਂ ਮਾੜੇ ਨਹੀਂ, ਚੱਲ ਮੈਂ ਮੰਨਦਾ। ਆ ਆ ਐਡਾ ਝੋਟਾ ਖੜਾ ਰੱਖਿਆ ਬੇਲਾ, ਇਹਦੇ ਮਗਰ ਤੇ ਪਾ
ਗੋਟਾ ਨਹੀਂ।
ਬੰਨਣੀ ਆ ਉੱਤੋਂ ਦੀ ਵਧੀਆ।
ਲਓ ਕੁਛ।
ਇਹਦਾ ਹਲ ਮਾਰਦਾ ਹੈ, ਹਲ ਮਾਰਦਾ ਨਾਲ ਖਿੱਚ ਕੇ ਲਿਆਉਂਦਾ ਟਰਾਲੀ।
ਹਲ ਤਾਂ ਹੀ ਨਹੀਂ ਮਾਰੂਗਾ।
ਟੋਚਨ ਪਾਉਣ ਵਾਸਤੇ ਰੱਖਿਆ ਹੋਇਆ ਤਾਂ ਉਹ ਖੜੇ ਨੇ।
ਹਲ ਉਹ ਦੇਖੋ ਖੜੇ। ਪਹਿਲਾਂ ਹਲ ਪਾ ਕੇ ਟੋਚਨ ਪਾਇਆ ਹੋਇਆ ਸੀ ਉਹਦੇ ਮਾਰ ਨਾ, ਟੋਚਨ ਪਾਈ ਹੋਈ ਸੀ। ਪਹਿਲਾ ਕਿਹੜਾ ਤਾਂ ਸਾਰਾ ਐਂ ਲਾਇਆ ਖਿੱਚ ਖਿੱਚ ਕੇ।
ਹਾਂ, ਚਲੋ ਕੋਈ ਨਹੀਂ। ਫੰਕਸ਼ਨ ਤਾਂ ਪੂਰਾ ਹੋ ਰਿਹਾ ਤੁਹਾਡਾ ਜਮਾ ਹੈ ਨਾ?
ਵੱਡੇ ਭਾਈ ਉਹ
ਅੱਜ ਸਾਰੇ ਦਿਨ ਚ ਡੂਢ ਕਿੱਲਾ ਚਾਰ ਦਾ ਪਾਇਆ ਤੇਰੇ ਸਾਹਮਣੇ ਆ, ਦੇਖ ਲੈ।
ਹਾਂ ਹੂੰ
ਤੜਕੇ ਲੱਗੇ ਦੀ ਅੱਠ ਵਜੇ ਦੇ, ਦੋ ਕਿੱਲੇ ਨਹੀਂ ਹਲੇ ਉਹ ਪਿਆ।
ਮੇਰੀ ਗੱਲ ਸੁਣ ਲਾ, ਤੂੰ ਸੱਟ ਲਾ, ਇਹ ਬੋਰੀ ਡਿੱਗੇਗਾ।
ਚੱਲ ਫਿਰ ਮਾਰ।
ਮੌਸਮ ਦੇਖ ਲੈ ਕਿਹੋ ਜਿਹਾ।